ਜੇਕਰ ਮੋਹਾਲੀ ਦੀ ਗੱਲ ਕਰੋ, ਇਸ ਸ਼ਹਿਰ ਦੇ ਵਿੱਚ ਜਿਹੜੀ ਟੈਕਨੀਕਲ ਐਜੂਕੇਸ਼ਨ ਆਈਟੀਆਈ ਹੈ, ਉਹਦੇ ਵਿੱਚ ਡਰਾਫਟਮੈਨ ਮਕੈਨੀਕਲ ਦਾ ਕੋਰਸ ਬੰਦ ਹੋ ਗਿਆ ਔਰ ਸਿਲਾਈ ਕਢਾਈ ਦਾ ਕੋਰਸ ਬੰਦ ਹੋ ਗਿਆ ਲੜਕੀਆਂ ਵਾਸਤੇ। ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ। ਅੱਜ ਅਸੀਂ ਪੰਜਾਬ ਸਰਕਾਰ ਵੱਲੋਂ ਟੈਕਨੀਕਲ ਐਜੂਕੇਸ਼ਨ ਦੇ ਵਿੱਚ ਜਿਹੜੇ ਕੋਰਸ ਬੰਦ ਕੀਤੇ ਗਏ ਹੈ, ਉਹਦੇ ਸਬੰਧ 'ਚ ਇਕੱਤਰ ਹੋਏ ਹਾਂ ਕਿ ਸਰਕਾਰ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦੇ ਨਾਂ ਤੇ ਸਰਕਾਰ ਬਣੀ ਸੀਗੀ ਤੇ ਅੱਜ ਨੌਜਵਾਨਾਂ ਨੂੰ, ਕਿਉਂਕਿ ਨੌਜਵਾਨਾਂ ਦੇ ਜਿਹੜੇ IT sector ਦੇ ਵਿੱਚ ਜਾ ਕੇ, ਜਿਹੜੇ ਆਈਟੀਆਈਆਂ ਦੇ ਵਿੱਚ ਜਾ ਕੇ ਨੌਜਵਾਨ ਕੋਰਸ ਕਰਦੇ ਸੀਗੇ, ਉਹ ਸਾਰੇ ਕੋਰਸ, ਬਹੁਤ ਸਾਰੇ ਕੋਰਸ ਜਿਹੜਿਆਂ ਦੇ ਵਿੱਚ ਨੌਜਵਾਨਾਂ ਦੀ ਰੁਚੀ ਸੀਗੀ, ਉਹ ਪੰਜਾਬ ਸਰਕਾਰ ਨੇ ਬੰਦ ਕਰਤੇ। ਉਦਾਹਰਨ ਦੇ ਤੌਰ ਤੇ ਜੇਕਰ ਗੱਲ ਕਰਾਂ ਮੈਂ ਸਾਡੇ ਇਸ ਹਲਕਾ, ਇਸ ਸ਼ਹਿਰ ਮੋਹਾਲੀ ਦੇ ਵਿੱਚ, ਤਾਂ ਉਸ ਦੇ ਵਿੱਚ ਸਾਡੇ ਹਲਕੇ 'ਚ ਡਰਾਫਟਮੈਨ ਮਕੈਨੀਕਲ ਦਾ ਤੇ ਸਿਲਾਈ ਕਢਾਈ ਦਾ ਕੋਰਸ ਬੰਦ ਹੋਇਆ। ਇਸੇ ਤਰ੍ਹਾਂ ਵੱਖ-ਵੱਖ ਹਲਕਿਆਂ ਦੇ ਵਿੱਚ ਔਰ ਵੱਖ-ਵੱਖ ਆਈਟੀਆਈਆਂ ਦੇ ਵਿੱਚ ਜਿਹੜੇ ਕੋਰਸ ਬੰਦ ਹੋਏ ਆ, ਮੇਰੇ ਸਾਥੀ ਸਰ ਸ਼ਮਸ਼ੇਰ ਸਿੰਘ ਜੀ ਪੁਰਖਾਲਵੀ ਸਾਹਿਬ, ਉਹ ਤੁਹਾਨੂੰ ਪੂਰਾ ਬਿਆਨ ਕਰਨਗੇ। ਪੁਰਖਾਲਵੀ ਸਾਹਿਬ।
ਅਹ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਇਸ ਗੱਲ ਬਾਰੇ ਪਹਿਲਾਂ ਹੀ ਪ੍ਰਧਾਨ ਜੀ ਨੇ ਜਾਣੂ ਕਰਵਾਤਾ ਹੈ, ਉਹਦੇ ਬਾਰੇ ਮੈਂ ਥੋੜ੍ਹਾ ਜਿਹਾ ਤੁਹਾਨੂੰ ਡਿਟੇਲ ਦੇ ਵਿੱਚ ਦੱਸਣਾ ਚਾਹੁੰਦਾ ਹੈ ਕਿ ਉੱਨੀ ਸੌ ਪੈਂਹਠ ਤੋਂ ਲੈ ਕੇ ਜਿਹੜੀ ਇਹ ਸਥਾਪਨਾ ਕੀਤੀ ਗਈ ਸੀ ਇਸ ਮਹਿਕਮੇ ਦੀ, ਜਿਹਦਾ ਇੱਕ ਮੁੱਖ ਮਕਸਦ ਸੀਗਾ ਕਿ ਰੂਰਲ ਏਰੀਏ ਦੀ ਚਾਹੇ ਹੋਵੇ, ਚਾਹੇ ਉਹ ਅਰਬਨ ਏਰੀਆ ਦੀ ਹੋਵੇ, ਜਿਹੜੀ ਨੌਜਵਾਨੀ ਹੈ ਉਸ ਨੂੰ ਚੰਗੀ ਟ੍ਰੇਨਿੰਗ ਦੇ ਕੇ ਸਮੇਂ ਦੇ ਹਾਣ ਦਾ ਬਣਾ ਕੇ ਉਹਨਾਂ ਨੂੰ ਸੈਲਫ ਡਿਪੈਂਡੈਂਟ ਬਣਾਇਆ ਜਾਵੇ, ਉਹਨਾਂ ਨੂੰ ਉਹਨਾਂ ਦੇ ਪੈਰਾਂ 'ਤੇ ਖੜ੍ਹਾ ਕੀਤਾ ਜਾਵੇ। ਇਹਦੇ ਆਈਟੀਆਈ ਦਾ ਕੋਰਸ ਕਰਨ ਦੇ ਨਾਲ ਬਹੁਤ ਸਾਰੇ ਲਾਹਾ ਜਿਹੜਾ ਮਿਲਦਾ ਹੈ, ਉਹ ਸਰ ਜਿੱਥੇ ਉਹ ਸਰਕਾਰੀ ਨੌਕਰੀ ਲੈਣ ਦੇ ਵਿੱਚ ਉਹ ਐਲੀਜੀਬਲ ਬਣਦੇ ਆ, ਉਹ ਉੱਥੇ ਉਹ ਪ੍ਰਾਈਵੇਟ ਨੌਕਰੀ ਕਰਨ ਲਈ ਵੀ ਸਮਰੱਥ ਹੁੰਦੇ ਆ ਇੰਡਸਟਰੀ ਦੇ ਵਿੱਚ। ਜੇ ਕਿਸੇ ਨੂੰ ਨੌਕਰੀ ਨਹੀਂ ਵੀ ਮਿਲਦੀ ਤਾਂ ਇਹ ਸਰਕਾਰ ਦੇ ਲਈ ਬਹੁਤ ਵੱਡਾ ਇੱਕ ਜਿਹੜਾ ਰੋਲ ਅਦਾ ਕਰ ਸਕਦੀ ਹੈ ਜਵਾਨੀ, ਸੈਲਫ ਡਿਪੈਂਡੈਂਟ ਬਣ ਕੇ, ਸਕਿੱਲ ਸਕਿੱਲ ਲੈ ਕੇ, ਸਕਿੱਲ ਹਾਸਲ ਕਰਕੇ ਉਹ ਆਪਣਾ ਕੋਈ ਵੀ ਧੰਦਾ ਜਿਹੜਾ, ਆਪਣਾ ਕੋਈ ਵੀ ਆਪਣਾ ਬਿਜ਼ਨਸ ਪ੍ਰਾਈਵੇਟ ਖੋਲ੍ਹ ਸਕਦਾ। ਫਾਰ ਐਗਜ਼ਾਮਪਲ, ਜਿਵੇਂ ਟਰੈਕਟਰ ਮਕੈਨਿਕ ਦਾ ਕੋਰਸ ਹੈ, ਮੋਟਰ ਮਕੈਨਿਕ ਦਾ ਕੋਰਸ ਹੈ, ਇਲੈਕਟ੍ਰੀਸ਼ੀਅਨ ਹੈ, ਵਾਇਰਮੈਨ ਹੈ, ਪੰਜਾਬੀ ਸਟੈਨੋਗ੍ਰਾਫੀ, ਇੰਗਲਿਸ਼ ਸਟੈਨੋਗ੍ਰਾਫੀ, ਕੰਪਿਊਟਰ ਦਾ ਹੈਗਾ, ਇਨਫੋਰਮੇਸ਼ਨ ਟੈਕਨੋਲੋਜੀ, ਬਹੁਤ ਸਾਰੇ ਕੋਰਸਿਸ ਹੈਗੇ ਆ। ਸੋ ਸਮੇਂ ਦੀਆਂ ਸਰਕਾਰਾਂ ਨੇ ਇਹਨਾਂ ਸਰ ਇਹਨਾਂ ਕੋਰਸਾਂ ਨੂੰ, ਇਹਨਾਂ ਨੂੰ ਹਾਈਟੈਕ ਹਾਈਟੈਕ ਕਰਨ ਦੇ ਲਈ, ਇਹਨਾਂ ਦਾ ਨਵੀਨੀਕਰਨ ਦੇ ਲਈ ਸਮੇਂ-ਸਮੇਂ ਸਿਰ ਜਿਹੜੇ ਕਦਮ ਉਠਾਉਂਦੀ ਰਹੀ ਹੈ ਸਰਕਾਰ। ਪਰ ਜਿਹੜੀ ਦੁਖਾਂਤ ਅੱਜ ਇਸ ਗੱਲ ਦਾ ਹੋ ਗਿਆ ਕਿ ਜਿਹੜੀ ਸਰਕਾਰ ਵਰਲਡ ਕਲਾਸ ਸਿਹਤ ਤੇ ਸਿੱਖਿਆ ਸਹੂਲਤਾਂ ਦਾ ਦਿੱਲੀ ਮਾਡਲ ਪੰਜਾਬ ਦੇ ਵਿੱਚ ਲੈ ਕੇ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਸਰਕਾਰ ਬਣਾਈ ਹੈ, ਅੱਜ ਉਸੇ ਸਰਕਾਰ ਦੇ ਵਿੱਚ ਅੱਜ ਨੌਜਵਾਨਾਂ ਦੇ ਹੱਥੋਂ ਰੁਜ਼ਗਾਰ ਖੋਹ ਕੇ ਨੌਜਵਾਨਾਂ ਨੂੰ ਵਿਹਲੇ ਕਰਕੇ ਨਸ਼ਿਆਂ ਦੇ ਦਲਦਲ ਦੇ ਵਿੱਚ ਧੱਕਿਆ ਜਾ ਰਿਹਾ ਹੈ। ਇੱਕ ਪਾਸੇ ਮੁੱਖ ਮੰਤਰੀ ਸਾਹਿਬ ਦਾ ਦੇਖੋ ਇਸ ਗੱਲ ਦਾ ਪਰਪੰਚ ਰਚ ਰਹੇ ਹੈ, ਐਸਐਸਪੀਜ਼ ਔਰ ਡੀਸੀ ਸਾਹਿਬਾਨਾਂ ਨੂੰ ਇਕੱਠੀ ਕਰਕੇ, ਮੀਟਿੰਗ ਕਰਕੇ ਇਸ ਗੱਲ ਦਾ ਪ੍ਰਚਾਰ ਕਰਦੇ ਹੈ ਕਿ ਅਸੀਂ ਪੰਜਾਬ ਦੇ ਵਿੱਚੋਂ ਪੰਜਾਬ ਨੂੰ ਨਸ਼ਾ ਮੁਕਤ ਬਣਾਉਣਾ ਹੈ। ਮੈਂ ਮੁੱਖ ਮੰਤਰੀ ਸਾਹਿਬ ਤੋਂ ਇਹ ਗੱਲ ਪੁੱਛਣੀ ਚਾਹੁੰਦਾ ਕਿ ਜਦੋਂ ਜਿਹੜੇ ਬੰਦੇ ਰੁਜ਼ਗਾਰ ਤੇ ਲੱਗੇ ਹੋਏ ਆ, ਫਾਰ ਐਗਜ਼ਾਮਪਲ ਜਿਵੇਂ ਹੁਣ ਬਹੁਤ ਸਾਰੇ ITIs ਦੇ ਵਿੱਚ ਜਿਹੜੇ ਲੰਮੇ ਸਮੇਂ ਤੋਂ ਕੋਰਸ ਚੱਲ ਰਹੇ ਸੀ, ਵੱਖ-ਵੱਖ ਆਈਟੀਆਈਆਂ ਦੇ ਵਿੱਚ ਕਿਤੇ ਇੱਕ, ਕਿਤੇ ਦੋ, ਕਿਤੇ ਤਿੰਨ, ਉਹ ਕੋਰਸ ਬੰਦ ਕਰ ਦਿੱਤੇ ਗਏ ਹੈ। ਜਿਹੜਾ ਉਹਨਾਂ ਨੂੰ ਟ੍ਰੇਨਿੰਗ ਕਰਾਉਣ ਵਾਲੇ ਇੰਸਟ੍ਰਕਟਰ ਸੀਗੇ, ਜਿਹੜੇ ਉਹ ਉਹਨਾਂ ਨੂੰ ਟ੍ਰੇਨ ਕਰਦੇ ਸੀਗੇ, ਉਹ ਬੇਰੁਜ਼ਗਾਰ ਹੋ ਗਏ। ਉਸ ਤੋਂ ਇਲਾਵਾ ਜਿਹੜੇ ਬੱਚੇ ਉੱਥੇ ਟ੍ਰੇਨਿੰਗ ਕਰਦੇ ਸੀ, ਹਰ ਯੂਨਿਟ ਦੇ ਵਿੱਚ, ਹਰ ਕੋਰਸ ਦੇ ਵਿੱਚ, ਇੱਕ ਯੂਨਿਟ ਦੇ ਵਿੱਚ ਵੀਹ ਤੋਂ ਲੈ ਕੇ ਚੌਵੀ ਤੱਕ ਬੱਚੇ ਹੁੰਦੇ ਆ। ਸੋ ਉਹ ਬੱਚੇ ਜਿਹੜੇ ਹੁਣ ਜਿਨ੍ਹਾਂ ਦੇ ਕੋਰਸ ਬੰਦ ਹੋ ਗਏ, ਜਿਨ੍ਹਾਂ ਦੀ ਰੁਚੀ ਸੀਗੀ, ਜਿਵੇਂ ਪ੍ਰਧਾਨ ਜੀ ਨੇ ਦੱਸਿਆ, ਤੇ ਹੁਣ ਉਹ ਬੱਚੇ ਵਿਹਲੇ ਹੋ ਗਏ, ਉਹਨਾਂ ਨੂੰ ਕੋਈ ਰਸਤਾ ਨਹੀਂ ਮਿਲਦਾ, ਕਿਉਂਕਿ ਉਹ ਵੱਡੀਆਂ ਫੀਸਾਂ ਦੇ ਕੇ, ਵੱਡੇ ਵੱਡੇ ਖਰਚਾ ਕਰਕੇ ਮਤਲਬ ਉਹ ਡਿਪਲੋਮਾ ਜਾਂ ਡਿਗਰੀ ਨਹੀਂ ਕਰ ਸਕਦੇ। ਜਿਹੜੇ ਗਰੀਬ ਔਰ ਮੱਧਵਰਗੀ ਪਰਿਵਾਰਾਂ ਦੇ ਬੱਚੇ ਹੈ, ਉਹ ਆਪਣੇ ਮਤਲਬ ਵਿੱਤ ਦੇ ਅਨੁਸਾਰ ਉਹਨਾਂ ਦੇ ਇੱਕੋ ਇੱਕ ਜਿਹੜਾ ਉਹਨਾਂ ਨੂੰ ਰਾਹ ਹੁੰਦਾ ਉਹ ਆਈਟੀਆਈ ਕਰਨ ਦਾ ਹੁੰਦਾ, ਜਿੱਥੇ ਉਹ ਸਾਲ ਦੀ ਜਾਂ ਦੋ ਸਾਲ ਦੀ ਟ੍ਰੇਨਿੰਗ ਕਰਕੇ ਉਹ ਸੈਲਫ ਇੰਡੀਪੈਂਡੈਂਟ ਬਣਦੇ ਆ, ਨੌਕਰੀ ਸਰਕਾਰੀ ਤੇ ਪ੍ਰਾਈਵੇਟ ਲੈਣ ਦੇ ਜਿਹੜੇ ਉਹ ਹੱਕਦਾਰ ਬਣ ਜਾਂਦੇ ਆ, ਐਲੀਜੀਬਲ ਬਣ ਜਾਂਦੇ ਆ। ਪਰ ਅੱਜ ਮੈਂ ਜਿਵੇਂ ਤੁਹਾਨੂੰ ਥੋੜ੍ਹਾ ਜਿਹਾ ਡਿਟੇਲ ਦੇ ਵਿੱਚ ਦੱਸਣਾ ਚਾਹੂੰਗਾ ਕਿ ਇੱਕ ਜਿਹੜੀ seat matrix seat matrix sheet ਹੈ, ਉਹਦੇ ਵਿੱਚ ਡਿਪਾਰਟਮੈਂਟ ਦੇ ਵੱਲੋਂ ਹਰ ਸਾਲ ਜਾਰੀ ਕੀਤੀ ਜਾਂਦੀ ਹੈ ਕਿ ਆਈਟੀਆਈ ਮੋਹਾਲੀ ਦੇ ਵਿੱਚ ਕਿਹੜੇ-ਕਿਹੜੇ ਕੋਰਸ ਦਾ ਦਾਖਲਾ ਹੋਣਾ, ਆਈਟੀਆਈ ਅੰਮ੍ਰਿਤਸਰ ਦੇ ਵਿੱਚ ਕਿਹੜੀ ਕਿਹੜੀ ਡੇਟ ਦਾ ਹੋਣਾ। ਪੂਰੇ ਪੰਜਾਬ ਦੇ ਵਿੱਚ ਕਰੀਬ ਜਿਹੜੀਆਂ ਸਰਕਾਰੀ ਸੰਸਥਾਵਾਂ ਨੇ, ਸਰਕਾਰੀ ਉਦਯੋਗਿਕ ਸਿਖਲਾਈ ਸੰਸਥਾਵਾਂ ਡੇਢ ਸੌ ਦੇ ਕਰੀਬ ਹੈ। ਹਰ ਆਈਟੀਆਈ ਦੇ ਵਿੱਚ ਦਸ ਤੋਂ ਲੈ ਕੇ ਪੰਦਰਾਂ ਤੱਕ ਜਿਹੜੇ ਕੋਰਸਿਸ ਹੈਗੇ ਆ, ਹਰ ਕੋਰਸ ਦਾ ਕਿਸੇ ਆਈਟੀਆਈ ਦੇ ਵਿੱਚ ਇੱਕ ਯੂਨਿਟ ਹੈਗਾ, ਕਿਸੇ ਆਈਟੀਆਈ ਦੇ ਵਿੱਚ ਦੋ ਯੂਨਿਟ ਹੈਗੇ ਆ। ਹੁਣ ਤੁਸੀਂ ਦੇਖ ਲਓ ਵੀ ਜਿੱਥੇ ਮਤਲਬ ਇੱਕ ਯੂਨਿਟ ਦੇ ਵਿੱਚ ਵੀਹ ਤੋਂ ਲੈ ਕੇ ਚੌਵੀ ਹੈ, ਜੇ ਦੋ ਯੂਨਿਟ ਹੈਗੇ ਤਾਂ ਕਰੀਬ ਪੰਜਾਹ ਦੇ ਬੱਚੇ ਇੱਕ ਟ੍ਰੇਡ ਦੇ ਵਿੱਚ ਪੰਜਾਹ ਦੇ ਕਰੀਬ ਬੱਚੇ ਜਿਹੜੀ ਉਹ ਸਾਲ ਦੀ ਜਾਂ ਦੋ ਸਾਲ ਦੀ ਟ੍ਰੇਨਿੰਗ ਲੈ ਕੇ ਮਤਲਬ ਆਪਣੇ ਪੈਰਾਂ ਤੇ ਖੜੇ ਹੁੰਦੇ ਆ। ਹੁਣ ਉਹਦੇ ਵਿੱਚ ਕੀ ਹੋਇਆ, ਇਸ ਵਾਰ ਦੀ ਜਿਹੜੀ ਸੀਟ ਮੈਟ੍ਰਿਕਸ ਡਿਪਾਰਟਮੈਂਟ ਵੱਲੋਂ ਭੇਜੀ ਗਈ ਹੈ, ਉਹਦੇ ਵਿੱਚ ਬਹੁਤ ਸਾਰੀਆਂ ਪੰਜਾਬ ਦੀਆਂ ITIs ਦੇ ਵਿੱਚ ਬਹੁਤ ਸਾਰੇ ਕੋਰਸਿਸ ਬੰਦ ਕਰ ਦਿੱਤੇ ਗਏ।
ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ ਸਾਢੇ ਪੰਜ ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ, ਤਾਂ ਸੌ ਪਰਸੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।